ਉਹਨਾਂ ਨੇ ਕਿਹਾ ਸੀ ਵੀ ਜਦੋਂ ਸਾਡਾ ਫੈਸਲਾ ਹੋਇਆ ਜਦੋਂ ਕਿਤੇ ਜੇ ਘਿਰ ਗਏ ਤੇ ਬੱਚੇ ਨੂੰ ਮਾਰ ਕੇ ਕੇ ਸੋੜ ੜ ਕੇ ਉਹ ਨਿਕਲ ਜੇ ਤੇ ਅਸੀਂ ਉੱਥੋਂ ਨਿਕਲ ਜਾਣਾ ਤੇ ਜਦੋਂ ਇਹ ਗੱਲ ਪਤਾ ਲੱਗੀ ਤਾਂ ਸਾਡੇ ਲਈ ਹੋਰ ਵੀ ਸੈਂਸੇਸ਼ਨਲ ਹੋ ਗਈ ਸੀ ਵੀ ਬੱਚੇ ਨੂੰ ਇਹਨਾਂ ਨੇ ਮਾਰ ਦੇਣਾ ਤੇ ਉਹ ਉੱਥੋਂ ਨਿਕਲ ਜਾਣਾ ਉਸ ਕਰਕੇ ਕਾਲੇ ਕੱਪੜੇ ਦੇ ਨਾਲ ਮੂੰਹ ਟੱਕੇ ਇਹ ਦੋਵੇਂ ਮੁਲਜ਼ਮ ਉਹੀ ਨੇ ਜਿਨ੍ਹਾਂ ਨੇ 7 ਸਾਲ ਦੇ ਮੌਸੂਮ ਪਵਕੀਰਤ ਨੂੰ ਅਗਵਾ ਕੀਤਾ ਸੀ ਇਹਨਾਂ ਦਾ ਇੱਕ ਸਾਥੀ ਇਨਕਾਊਂਟਰ ਦੇ ਵਿੱਚ ਮਾਰਿਆ ਗਿਆ ਪੁਲਿਸ ਦੇ ਵੱਲੋਂ ਪੱਟੇ ਖੁਲਾਸੇ ਕੀਤੇ ਗਏ ਨੇ ਜਦੋਂ ਕ੍ਰਾਈਮ ਹੋਇਆ ਪੰਜਾਬ ਪੁਲਿਸ ਕਿਉਂਕਿ ਸਾਰੇ ਹਿੰਦੁਸਤਾਨ 'ਚ ਪੰਜਾਬ ਪੁਲਿਸ ਦਾ ਨਾਂ ਹੈ ਤੇ ਪੰਜਾਬ ਪੁਲਿਸ ਨੇ ਇਹਨੂੰ ਇੱਕ ਚੈਲੰਜ ਵਾਂਗੂ ਲਿਆ ਦੂਜੀ ਗੱਲ ਇਹ ਕੇਸ ਨੂੰ ਹਾਈएस्ट ਲੈਵਲ ਤੇ ਮਾਉਂਟਡ ਮਤਲਬ ਕਿ ਇਹ ਤੁਸੀਂ ਹੈਰਾਨ ਹੋਵੋਗੇ ਰਾਤ ਕੋਈ ਮਤਲਬ ਮੱਲਾ ਦਾ 2 ਵਜੇ ਤੱਕ ਲੇਟ ਨਾਈਟ ਤੱਕ ਇਹ ਚੱਲਦਾ ਰਿਹਾ ਜਦੋਂ ਇਹਦੀਆਂ ਲੋਕੇਸ਼ਨਸ ਉਹ ਲੱਗਦੇ ਆ ਉਹ ਪਾਰਟੀਆਂ ਜਿਹੜੀਆਂ ਮਲੇਰਕੋਟਲੇ ਵੱਲੋਂ ਰਾਤ ਨੂੰ ਉਠਾ ਕੇ ਸੀਸੀਟੀਵੀ ਦੀਆਂ ਲੋਕੇਸ਼ਨਾਂ ਤੇ ਹੋਰ ਲੈ ਕੇ ਵੀ ਮੋਟਰਸਾਈਕਲ ਦੀ ਮੂਵਮੈਂਟ ਨੂੰ ਮਾਨਟਰ ਕਰਦੇ ਰਹੇ अर्ਲੀ ਮਾਰਨਿੰਗ ਤੇ ਫਿਰ ਕਾਂਬਿੰਗ ਆਪਰੇਸ਼ਨ ਚੱਲਿਆ ਜਿਹਨੂੰ ਇਹ ਕਹਿ ਸਕਦੇ ਸਭ ਤੋਂ ਔਖਾ ਹੁੰਦਾ ਕਿਉਂਕਿ ਉਹ ਕਾਂਬਿੰਗ ਆਪਰੇਸ਼ਨ ਤੇ ਇਹਨਾਂ ਦੇ ਵੱਲੋਂ ਸੀ ਵੀ ਅਸੀਂ ਘੱਟ ਤੋਂ ਘੱਟ ਮੇਨ ਰਸਤਾ ਯੂਜ਼ ਕਰਨਾ ਜਿਹੜਾ ਕਿ ਕੱਚੇ ਰਸਤੇ ਦੇ ਵਿੱਚੋਂ ਹੀ ਜਾਣਾ ਹੈ ਕਿ ਸਾਡੀ ਲੋਕੇਸ਼ਨ ਇਹ ਅਵੇਅਰ ਸੀ ਇਸ ਗੱਲ ਦੇ ਵਿੱਚ ਦੋਸ਼ੀ ਕਿ ਸੀਸੀਟੀਵੀ ਦੇ ਵਿੱਚ ਸਾਡੀ ਲੋਕੇਸ਼ਨ ਨਾ ਹੋ ਜੇ ਤੇ ਇਹਦੇ ਵਿੱਚ ਇਹਦੇ ਅੱਜ ਜਿਹੜਾ ਜਿਹੜਾ ਮੇਨ ਇਹਦੇ ਚ ਕਲਪਰੇਟ ਸੀ ਜਿਹਦੇ ਕੋਲੇ ਬੱਚਾ ਸੀ ਉਹ ਜਸਪ੍ਰੀਤ son of ਲਖਵਿੰਦਰ ਸਿੰਘ ਇਹ ਸਿਹਾਦੋਦ ਉਸੇ ਪਿੰਡ ਦਾ ਉਹ ਆਦਮੀ ਸੀ ਜਿਨੇ ਉਹ ਬੱਚਾ ਕਿਡਨੈਪ ਕੀਤਾ ਵਿਆ ਸੀ ਤੇ ਉਹਦੇ ਦੋ ਸਾਥੀ ਆ ਜਿਹੜੇ ਇੱਕ ਹਰਪ੍ਰੀਤ ਸਿੰਘ son of ਮਨਜੀਤ ਸਿੰਘ ਤੇ ਰਵੀ ਪਿੰਡਰ ਇਹ ਧਰਮਪਾਲ ਅਮਰਗੜ ਇਹ ਦੋਨੇ ਅਮਰਗੜ ਏਰੀਏ ਦੇ ਆ ਇਹਨਾਂ ਨੇ ਪਲਾਨ ਕਰਕੇ ਬੱਚਾ ਚੱਕਿਆ ਸੀ ਇਹਦੇ ਵਿੱਚ ਜਿਹੜੀ ਦੇਖੋ ਕ੍ਰਾਈਮ ਕਰਨ ਵਾਲੇ ਨੂੰ ਇੱਕ ਬੜਾ ਕਲੀਅਰ ਕਟ ਮੈਸੇਜ ਹੈ ਵੀ ਸਭ ਫੜੇ ਜਾਣਗੇ ਇਹ ਕੋਈ ਇਹੋ ਜਿਹਾ ਹੈ ਨਹੀਂ ਵੀ ਜਿਹੜਾ ਕ੍ਰਾਈਮ ਕਰ ਲਓਗੇ ਤਾਂ ਤੁਸੀਂ ਅ ਬੱਜੋਗੇ ਦੂਜੀ ਗੱਲ ਹਰ ਕ੍ਰਾਈਮ ਨੂੰ ਸਰਕਾਰ ਵੱਲੋਂ ਤੇ ਡੀਜੀ ਪੰਜਾਬ ਵੱਲੋਂ ਬੜਾ ਸੀਰੀਅਸਲੀ ਲਿਆ ਜਾਂਦਾ ਹੈ ਕਿ ਇਹ ਕੋਈ ਤਮਾਸ਼ਾ ਨਹੀਂਗਾ ਵੀ ਲੋਕਾਂ ਦੇ ਬੱਚਿਆਂ ਨੂੰ ਕਿਡਨੈਪ ਕਰ ਕਰਕੇ ਤੇ ਤੁਸੀਂ ਉਹ ਸੋਚੋ ਵੀ ਰੈਨਸਮ ਦਾ ਪੈਸਾ ਲੈ ਲਓਗੇ ਤੇ ਮੌਜਾਂ ਲਟੋਗੇ ਇਹ ਇਹ ਕੰਮ ਨਹੀਂ ਚੱਲਣਾ ਇਹ ਬੜਾ ਤੁਹਾਨੂੰ ਸਖਸ ਨੇ ਆਪਦੇ ਕਿਤੇ ਛੋਟੇ ਜਿਹੇ ਲਾਲੇ ਦੇ ਵਿੱਚ ਛੋਟਾ ਤਾਂ ਨਹੀਂ ਕਹਿ ਸਕਦੇ ਛੇਤੀ ਰਾਤੋਂ ਰਾਤ ਅਮੀਰ ਹੋਣ ਦੇ ਲਾਲਚ ਦੇ ਵਿੱਚ ਵੀ ਕਰੋੜ ਰੁਪਇਆ ਕਮਾ ਲਾਂਗੇ ਇੱਕ ਨੰਨੇ-ਮੁੰਨੇ ਬੱਚੇ ਦੀ ਜਦੋਂ ਛੋਟਾ ਬੱਚਾ ਸੀ ਤੇ ਸਾਰੀ ਸਰਕਾਰ ਨੂੰ ਚਿੰਤਾ ਸੀ ਡੀਜੀ ਪੰਜਾਬ ਨੂੰ ਚਿੰਤਾ ਸੀ ਤੇ ਸਾਡੇ ਆਫਸਰ ਨੇ ਇਹਦੇ ਵਿੱਚ ਮੈਂ ਕ੍ਰੈਡਿਟ ਦੇਵਾਂਗਾ ਜਿਹੜਾ ਮੇਨ ਕ੍ਰੈਡਿਟ ਆ ਉਹ ਜਿਹੜਾ ਹੈਗਾ ਜਦੋਂ ਜਿੱਥੇ ਉਹ ਬੰਦੇ ਨੂੰ ਅਸੀਂ ਬੱਚੇ ਨੂੰ ਰਿਕਵਰ ਕਰਨਾ ਪਟਿਆਲਾ ਪੁਲਿਸ ਮਲੇਰਕਟੂਲਾ ਪੁਲਿਸ ਤੇ ਖੰਨਾ ਪੁਲਿਸ ਦਾ ਇਸ ਕਰਕੇ ਕਿ ਖੰਨਾ ਪੁਲਿਸ ਨੇ ਤੁਰੰਤ ਤੋਂ ਇਨਫੋਰਮੇਸ਼ਨ ਸ਼ੇਅਰ ਕੀਤੀ ਆਪਦੀ ਕੱਲ ਦੀ ਜਦੋਂ ਦਾ ਬੱਚਾ ਕਿਡਨੈਪ ਹੋਇਆ ਨਾ ਐਸਐਸਪੀ ਖੰਨਾ ਸੁੱਤੇ ਨਾ ਐਸਐਸਪੀ ਮਲੇਰਕੋਟਲਾ ਸੁੱਤੇ ਤੇ ਨਾ ਐਸਐਸਪੀ ਪਟਿਆਲਾ ਸੁੱਤੇ ਇਸ ਕਰਕੇ ਜਿਹੜੀ ਸਾਡੀ ਕਾਮਯਾਬੀ ਹੋਈ ਹੈ ਜਿਹਦੇ ਵਿੱਚ ਇਹ ਕਹਿ ਸਕਦੇ ਆ ਸਖਤ ਮਿਹਨਤ ਕ੍ਰਾਈਮ ਨੂੰ ਪੰਜਾਬ ਚ ਖਤਮ ਕਰਨਾ ਗੁੰਡੇ ਅੰਸਰਾਂ ਨੂੰ ਸਖਤ ਸਨਿਆਹ ਦੇਣਾ ਕਿ ਇਹ ਆਪਦੀ ਸੋਚ ਬਦਲ ਲਓ ਤੇ ਜਾਂ ਆਪਦੀ ਇਥੋਂ ਪੰਜਾਬ ਦੇ ਵਿੱਚੋਂ ਆਪਦੀ ਰਿਹائش ਬਦਲ ਲੋ ਇੱਥੇ ਤੁਹਾਡੀ ਗੁੰਡਾਗਰਦੀ ਨਹੀਂ ਚੱਲਣੀ। ਉਹ ਇਹਨਾਂ ਦੇ ਕੋਈ ਪਹਿਲਾਂ 100% ਗਰੰਟੀ ਦੇ ਨਾਲ ਹਰ ਸਮੱਸਿਆ ਦਾ ਹੱਲ ਪਰੇਸ਼ਾਨੀ ਜਿਵੇਂ ਲਵ ਮੈਰਿਜ, ਵਸ਼ੀਕਰਨ, ਪਤੀ ਪਤਨੀ 'ਚ ਅਣਬੱਟ ਮੋਟ ਕਰਨੇ, ਕਾਰੋਬਾਰ ਦਾ ਨਾ ਚੱਲਣਾ, ਵਿਦੇਸ਼ ਯਾਤਰਾ, ਲਾਟਰੀ ਨੰਬਰ, ਕੋਰਟ ਕੇਸ, ਦੁਸ਼ਮਣ, ਸੋਤਨ ਤੋਂ ਛੁਟਕਾਰਾ, ਹਰ ਛੋਟੀ ਬਾਤੋਂ 'ਤੇ ਲੜਾਈ ਹੋਈ